ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਕੁਝ ਸਮਾਂ ਪਹਿਲਾਂ ਆਪਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਅ, ਜ਼ਿਲ੍ਹਾ ਜਲੰਧਰ ਦੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਆ ਉਹ ਜਾਣਕਾਰੀ ਦਿੱਤੀ ਗਈ ਸੀ, ਪਰ ਅੱਜ ਸ਼ਾਮ ਨੂੰ ਮੁੜ ਜਿਹੜਾ ਉਹਨਾਂ ਵੱਲੋਂ ਇੱਕ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਸਤਲੁਜ ਦਰਿਆ ਦੇ ਵਿੱਚੋਂ ਜਿਹੜਾ ਮੁੜ ਪਾਣੀ ਛੱਡੇ ਜਾਣ ਦੇ ਕਾਰਨ ਨਵੀਆਂ ਹਦਾਇਤਾਂ ਜਾਂ ਨਵੀਂ ਐਡਵਾਈਜ਼ਰੀ ਜਿਹੜੀ ਆ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ, ਦੇ ਜਿਹਦੇ ਤਹਿਤ ਜਿਹੜੇ ਅ, ਸਤਲੁਜ ਦਰਿਆ ਦੇ ਲੱਗਦੇ ਇਲਾਕੇ ਹੈਗੇ ਜਾਂ ਕਿਨਾਰਿਆਂ ਦੇ ਲਾਗੇ ਜਿਹੜੇ ਅ, ਵਸੋਂ ਹੈਗੀ ਆ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਔਰ ਨਾਲ ਹੀ ਜਿਹੜਾ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਜਾਣ ਦੀ ਜਿਹੜੀ ਆ ਉਹ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਇਹ ਸਾਰੀ ਕੀ ਜਾਣਕਾਰੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਉਹਦੇ ਨਾਲ ਨਾਲ ਜਿਹੜਾ ਜਲੰਧਰ ਦੇ ਜਿਹੜਾ ਸ਼ਹਿਰ ਜਲੰਧਰ ਦੀ ਆਪਾਂ ਗੱਲ ਕਰੀਏ, ਇਹਦੇ ਵੱਖ-ਵੱਖ ਜਿਹੜੇ ਅ, ਖੇਤਰ ਹੈਗੇ ਆ, ਉਹਦੇ ਵਿੱਚ ਵੀ ਅੱਜ ਜਿਹੜਾ ਅ, ਸਾਰਾ ਦਿਨ ਮੀਂਹ ਪੈਣ ਦੇ ਕਾਰਨ ਜਿਹੜਾ ਆ ਕਾਫੀ ਜਿਹੜਾ ਪਾਣੀ ਭਰ ਗਿਆ। ਉਹਦੇ ਨਾਲ ਹੀ ਜਿਹੜੀ ਵੇਈ, ਚਿੱਟੀ ਵੇਈ ਜਿਹੜੀ ਜਲੰਧਰ ਤੋਂ ਅ, ਜਮਸ਼ੇਰ ਦੇ ਕੋਲ ਦੀ ਗੁਜ਼ਰਦੀ ਹੈਗੀ, ਇਹਦੇ ਵਿੱਚ ਵੀ ਜਿਹੜਾ ਆ ਕਾਫੀ ਜਿਹੜਾ ਪਾਣੀ ਅੱਜ ਜਿਹੜਾ ਵੱਧ ਗਿਆ, ਜਿਹਦੇ ਕਾਰਨ ਆ ਉਹ ਸੜਕਾਂ ਦੇ ਉੱਪਰ ਦੀ ਜਿਹੜਾ ਪਾਣੀ ਦਾ ਜਿਹੜਾ ਆਪਾਂ ਕਹਿ ਸਕਦੇ ਵਹਾਅ ਹੋ ਗਿਆ ਤੇ ਨਾਲ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਤੇ ਸਾਰੀ ਜ਼ਿਲ੍ਹਾ ਜਲੰਧਰ ਦੀ ਅੱਜ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰੋਪੜ ਤੋਂ ਇੱਕ ਦਸ਼ਮਲਵ ਇੱਕ ਚਾਰ ਲੱਖ ਕਿਊਸਕ ਪਾਣੀ ਛੱਡੇ ਜਾਣ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਇਹਤਿਆਤ ਵਜੋਂ ਜਾਰੀ ਕੀਤੀ ਐਡਵਾਈਜ਼ਰੀ। ਦਰਿਆ ਨੇੜਲੇ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਦਰਿਆ ਕੰਢੇ ਜਾਣ ਤੋਂ ਗੁਰੇਜ਼ ਕਰਨ ਦੀ ਕੀਤੀ ਅਪੀਲ। ਕਿਹਾ, ਹੜ੍ਹਾਂ ਵਰਗੇ ਹਾਲਾਤ ਨਾਲ ਨਜਿੱਠਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ। ਸੋਮਵਾਰ ਸ਼ਾਮ ਨੂੰ ਰੋਪੜ ਤੋਂ ਇੱਕ ਦਸ਼ਮਲਵ ਇੱਕ ਚਾਰ ਲੱਖ ਕਿਊਸਕ ਪਾਣੀ ਛੱਡੇ ਜਾਣ ਤੋਂ ਬਾਅਦ ਜਲੰਧਰ ਪ੍ਰਸ਼ਾਸਨ ਵੱਲੋਂ ਇਹਤਿਆਤ ਸੰਬੰਧੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਛੱਡਿਆ ਗਿਆ ਪਾਣੀ ਮੰਗਲਵਾਰ ਸਵੇਰ ਤੱਕ ਜਲੰਧਰ ਪਹੁੰਚਣ ਦੀ ਉਮੀਦ ਹੈ, ਜਿਸ ਕਰਕੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਦਰਿਆ ਦੇ ਕੈਚਮੈਂਟ ਖੇਤਰ ਅਤੇ ਸੰਵੇਦਨਸ਼ੀਲ ਥਾਵਾਂ ਤੇ ਰਹਿਣ ਵਾਲੇ ਵਸਨੀਕਾਂ ਲਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਨੀਵੇਂ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹੜ੍ਹ ਵਰਗੀ ਕਿਸੇ ਵੀ ਸਥਿਤੀ ਤੋਂ ਬਚਣ ਲਈ ਉਹ ਦਰਿਆ ਦੇ ਕਿਨਾਰਿਆਂ ਤੇ ਜਾਣ ਤੋਂ ਬਚਣ ਅਤੇ ਉੱਚੀਆਂ ਥਾਵਾਂ ਤੇ ਰਹਿਤ ਕੈਂ ਰਾਹਤ ਕੈਂਪਾਂ ਵਿੱਚ ਚਲੇ ਜਾਣ। ਉਹਨਾਂ ਅੱਗੇ ਦੱਸਿਆ ਕਿ ਹੋਰ ਡਰੇਨਾਂ ਦੇ ਪਾਣੀ ਪ- ਸਮੇਤ ਲਗਭਗ ਇੱਕ ਦਸ਼ਮਲਵ ਦੋ ਪੰਜ ਤੋਂ ਇੱਕ ਦਸ਼ਮਲਵ ਪੰਜ ਜ਼ੀਰੋ ਲੱਖ ਕਿਊਸਕ ਪਾਣੀ ਜਲੰਧਰ ਵਿੱਚੋਂ ਹੋ ਕੇ ਲੰਘ ਸਕਦਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹ ਵਰਗੀ ਕਿਸੇ ਵੀ ਸਥਿਤੀ ਨੂੰ ਰੋਕਣ ਤੋਂ ਰੋਕਣ ਲਈ ਪਹਿਲਾਂ ਹੀ ਵਿਆਪਕ ਪ੍ਰਬੰਧ ਕੀਤੇ ਗਏ ਹਨ। ਉਹਨਾਂ ਭਰੋਸਾ ਦਿਵਾਇਆ ਕਿ ਫੂਡ ਸਪਲਾਈ, ਚਾਰਾ ਅਤੇ ਦਵਾਈਆਂ ਆਦਿ ਮੌਜੂਦ ਹਨ। ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਦੀ ਸਹੂਲਤ ਲਈ ਜ਼ਿਲ੍ਹੇ ਭਰ ਵਿੱਚ ਚੁਰੰਜਾ ਤੋਂ ਵੱਧ ਰਾਹਤ ਕੈਂਪ ਸਥਾਪਿਤ ਕੀਤੇ ਗਏ ਹਨ। ਉਹਨਾਂ ਲੋਕਾਂ ਨੂੰ ਸਥਾਨਕ ਅਧਿਕਾਰੀਆਂ ਨਾਲ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ। ਡਾਕਟਰ ਅਗਰਵਾਲ ਨੇ ਲੋਕਾਂ ਨੂੰ ਦਰਿਆ ਦੇ ਕੰਢਿਆਂ ਨੇੜੇ ਜਾਣ ਤੋਂ ਗੁਰੇਜ਼ ਕਰਨ ਦੀ ਅਪੀਲ ਕੀਤੀ, ਜੋ ਕਿ ਪਾਣੀ ਦੇ ਪੱਧਰ ਵਿੱਚ ਅਚਾਨਕ ਵਾਧੇ ਤੋਂ ਬਾਅਦ ਖਤਰਨਾਕ ਸਾਬਤ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਸੰਵੇਦਨਸ਼ੀਲ ਪਿੰਡਾਂ ਵਿੱਚ ਪ੍ਰਸ਼ਾਸਨਿਕ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਹਨ ਅਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਧਾਰਮਿਕ ਸਥਾਨਾਂ ਰਾਹੀਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਸਮੂਹਿਕ ਚੌਕਸੀ ਦੀ ਲੋੜ ਤੇ ਜ਼ੋਰ ਦਿੰਦਿਆਂ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜ਼ਿਲ੍ਹੇ ਵਿੱਚੋਂ ਪਾਣੀ ਦੇ ਸੁਚਾਰੂ ਵਹਾਅ ਨੂੰ ਯਕੀਨੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਉਹਨਾਂ ਅੱਗੇ ਕਿਹਾ ਕਿ ਜਲੰਧਰ ਵਿੱਚ ਰਾਜ ਪੱਧਰੀ ਹੜ੍ਹ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਕ ਜ਼ੀਰੋ ਇੱਕ ਸੌ ਇਕਿਆਸੀ ਬਾਈ ਚਾਰ ਜ਼ੀਰੋ ਜ਼ੀਰੋ ਚੌਂਹਠ 'ਤੇ ਫੋਨ ਕਰਕੇ ਐਮਰਜੈਂਸੀ ਸੂਚਨਾ ਦੇ ਸਕਦੇ ਹਨ ਅਤੇ ਸਹਾਇਤਾ ਪ੍ਰਾਪਤ ਕਰ ਸਕਦੇ ਹਨ। ਡਾਕਟਰ ਅਗਰਵਾਲ ਨੇ ਕਿਹਾ ਕਿ ਹਾਲਾਤ ਚੌਕਸ ਰਹਿਣ ਦੀ ਮੰਗ ਕਰਦੇ ਹਨ, ਪਰ ਸਮੇਂ ਸਿਰ ਕਾਰਵਾਈ ਅਤੇ ਜਨਤਕ ਸਹਿਯੋਗ ਨਾਲ ਇਸ ਚੁਣੌਤੀ ਨਾਲ ਨਜਿੱਠਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਇਸ ਸਥਿਤੀ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਸਥਿਤੀ ਤੋਂ ਸਥਿਤੀ ਤੋਂ ਬਚਣ ਲਈ ਸਹੀ ਜਾਗਰੂਕਤਾ ਅਤੇ ਸੁਚੇਤ ਰਹਿਣ 'ਤੇ ਜ਼ੋਰ ਦਿੱਤਾ। ਹੜ੍ਹਾਂ ਕਾਰਨ ਪੰਜਾਬ ਦੇ ਜਲੰਧਰ ਨੂੰ ਸਰਕਾਰ ਨੇ ਕੁਦਰਤੀ ਆਫਤ ਪ੍ਰਭਾਵਿਤ ਜ਼ਿਲ੍ਹਿਆਂ ਵਿੱਚ ਕੀਤਾ ਸ਼ਾਮਲ। ਜਲੰਧਰ ਵਿੱਚ ਭਾਰੀ ਮੀਂਹ ਕਾਰਨ ਸਥਿਤੀ ਵਿਗੜਨੀ ਸ਼ੁਰੂ ਹੋ ਗਈ ਹੈ। ਭਾਰੀ ਮੀਂਹ ਕਾਰਨ ਕਈ ਇਲਾਕੇ ਪਾਣੀ ਵਿੱਚ ਡੁੱਬ ਗਏ ਹਨ। Railway station, Model Town, urban estate phase ਇੱਕ, ਫੇਜ਼ ਦੋ, ਕਿਸ਼ਨਪੁਰਾ ਸਮੇਤ ਕਈ ਇਲਾਕਿਆਂ ਵਿੱਚ ਵਿੱਚ ਪਾਣੀ ਭਰ ਗਿਆ ਹੈ। ਦਮੋਰੀਆ ਪੁਲ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਡੁੱਬ ਗਿਆ ਹੈ। ਪੰਜਾਬ ਦੇ ਅੱਠ ਜ਼ਿਲ੍ਹਿਆਂ ਤੋਂ ਬਾਅਦ ਹੁਣ ਸਰਕਾਰ ਨੇ ਆਪਣੇ ਵੱਲੋਂ ਜਾਰੀ ਬੁਲੇਟਿਨ ਵਿੱਚ ਜਲੰਧਰ ਨੂੰ ਆਫਤ ਐਲਾਨਿਆ ਹੈ। ਹੈਰਾਨੀ ਵਾਲੀ ਗੱਲ ਹੈ ਕਿ ਇੱਕ ਪਾਸੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਲੋਕਾਂ ਨੂੰ ਸਥਿਤੀ ਨੂੰ ਕਾਬੂ ਰੱਖਣ ਕਾਬੂ ਕਰਨ ਲਈ ਅਪੀਲ ਕਰ ਰਹੇ ਹਨ, ਦੂਜੇ ਪਾਸੇ ਸਰਕਾਰ ਵੱਲੋਂ ਜਾਰੀ ਬੁਲੇਟਿਨ ਵਿੱਚ ਜਲੰਧਰ ਨੂੰ ਆਫਤ ਐਲਾਨੇ ਜਾਣ ਤੋਂ ਬਾਅਦ ਲੋਕਾਂ ਦੀਆਂ ਚਿੰਤਾਵਾਂ ਵੱਧ ਗਈਆਂ ਹਨ। ਚਿੱਟੀ ਵੇਈਂ ਵਿੱਚ ਵਧਿਆ ਪਾਣੀ ਦਾ ਪੱਧਰ। ਜਲੰਧਰ ਦੇ ਨੇੜੇ ਦੀ ਗੁਜ਼ਰਦੀ ਚਿੱਟੀ ਵੇਈਂ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿਣ ਕਾਰਨ ਇਲਾਕੇ ਦੇ ਜਮਸ਼ੇਰ ਖਾਸ, ਖੇੜਾ, ਚਾਚੋਵਾਲ, ਬੰਬੀਆਂਵਾਲ, ਕੁੱਕੜ ਪਿੰਡ, ਜੰਡਿਆਲੀ, ਦੀਵਾਲੀ, ਕੰਗਣੀਵਾਲ, ਚੁਲਾਂਗ, ਮਛਿਆਣਾ, ਬਜੂਹਾ ਖੁਰਦ, ਬਜੂਹਾ ਕਲਾਂ, ਭੋਡੇ ਸਪਰਾਏ, ਚੰਨਣਪੁਰ, ਜਗਰਾਲ, ਉਦੋਪੁਰ, ਫਤਿਹਪੁਰ, ਹਮੀਦੀ ਖੇੜਾ, ਬਰਸਾਲ, ਖੁਣਖੁਣ ਆਦਿ ਪਿੰਡਾਂ ਦੇ ਲੋਕਾਂ ਦੇ ਸਾਹ ਸੂਤੇ ਗਏ ਹਨ। ਜ਼ਿਕਰਯੋਗ ਹੈ ਕਿ ਵੇਈਂ ਕਿਨਾਰੇ ਦੀਆਂ ਜ਼ਮੀਨਾਂ ਵਿੱਚ ਲੱਗੀ ਫਸਲ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਡੁੱਬ ਗਈ ਹੈ। ਸੜਕਾਂ ਤੇ ਲੰਘ ਰਿਹਾ ਪਾਣੀ ਵਾਹਨਾਂ ਲਈ ਰੁਕਾਵਟ ਪੈਦਾ ਕਰ ਰਿਹਾ ਹੈ। ਜਗਰਾਲ ਤੋਂ ਬਜੂਹਾ ਖੁਰਦ ਜਾਂਦੀ ਸੜਕ ਉੱਪਰ ਬਣੇ ਵੇਈਂ ਦੇ ਪੁਲ ਉੱਪਰੋਂ ਪਾਣੀ ਵਹਿ ਰਿਹਾ ਹੈ, ਜਿਸ ਕਾਰਨ ਇਹ ਸੰਪਰਕ ਸੜਕ ਦੂਜੇ ਪਿੰਡਾਂ ਨਾਲੋਂ ਟੁੱਟੀ ਹੋਈ ਹੈ। ਕੰਗਣੀਵਾਲ ਵੇਈਂ ਪੁਲ ਦੇ ਖੜ੍ਹੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਅਧਿਕਾਰੀ ਇਸ ਖਸਤਾ ਪੁਲ ਨੂੰ ਉੱਪਰ ਗੁਜ਼ਰਨ ਵਾਲੇ ਵਾਹਨਾਂ ਨੂੰ ਵਨਵੇ ਕਰਕੇ ਲੰਘਾਉਣ ਦਾ ਪ੍ਰਬੰਧ ਕਰ ਪ੍ਰਬੰਧ ਕਰਨ ਤਾਂ ਕਿ ਕੋਈ ਹਾਦਸਾ ਨਾ ਵਾਪਰੇ। ਜ਼ਿਕਰਯੋਗ ਹੈ ਕਿ ਵਧੇ ਪਾਣੀ ਦੇ ਪੱਧਰ ਕਾਰਨ ਵੇਈਂ ਕਿਨਾਰੇ ਡੇਰਿਆਂ, ਖੂਹਾਂ 'ਤੇ ਰਹਿ ਰਹੇ ਲੋਕ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਹਨ।
ਇੱਧਰ ਦੇਖੋ ਜੀ, ਵੇਈਂ ਦੇ ਪਾਣੀ ਨਾਲ, ਦੋ ਤਿੰਨ ਦਿਨ ਦੇ ਪਾਣੀ ਨਾਲ ਸਾਰਾ ਜਿੰਨਾ ਵੀ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਜੀ। ਇੱਕ ਆਪਣੇ ਬੈਕ ਸਾਈਡ ਤੇ ਪ੍ਰਾਈਵੇਟ ਸਕੂਲ ਹੈ ਜੀ, ਉਹਦੇ ਥੱਲੇ ਬਿਲਕੁਲ ਐਨ ਪਾਣੀ ਆ ਚੁੱਕਾ ਜੀ ਤੇ ਬਹੁਤ ਕਾਫੀ ਮੀਂਹ ਦੇ ਪਾਣੀ ਦਾ ਨੁਕਸਾਨ ਹੋ ਰਿਹਾ ਜੀ।
ਤੁਹਾਡੇ ਜ਼ਿਆਦਾ
ਤੇ ਇਸ ਕਰਕੇ ਆਪਣਾ ਆਪਣਾ ਹਰੇਕ ਵੀਰ ਨੂੰ ਬਚਾਅ ਕਰਨਾ ਚਾਹੀਦਾ ਜੀ।
ਹੈ ਨਹੀਂ ਮੇਰੇ ਹਿਸਾਬ ਨਾਲ।
ਜਿੰਨੀ ਵੀ ਹੋ ਸਕੇ ਸਰਕਾਰ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪਬਲਿਕ ਦਾ ਸੋਚੋ ਜੀ।
ਉਧਰ ਕੋਈ ਚੱਲਦਾ ਨਹੀਂ ਹੋਣਾ।
ਲਓ ਜੀ, ਪਿੰਡ ਭੋਡੇ ਸਤਰਾਵਾਂ ਤੋਂ ਜਗਰਾਲ ਵਾਲਾ ਰੋਡ ਆ ਜਿਹੜਾ, ਉੱਤੇ ਖੜੇ ਆ ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਤੇ ਇੱਧਰ ਸਾਹਮਣੇ ਰਵਿੰਦਰ ਆਪਣੇ ਰਵਿੰਦਰ ਕੁਮਾਰ ਹੋਣਾ ਦਾ ਖੂਹ ਆ ਤੇ ਉਧਰ ਵੀ ਰਾਸਤਾ ਦੇਖ ਲਓ ਪਾਣੀ ਨਾਲ ਭਰ ਗਿਆ ਹੈ। ਤੇ ਜਿਹੜੀ ਮੇਨ ਸੜਕ ਆ, ਇਹ ਟੁੱਟਣ ਦੇ ਖਾਸੇ ਹੋ ਗਏ ਆ। ਦੇਖੋ, ਪਾਣੀ ਨਾਲ ਆਲੇ ਦੁਆਲੇ ਸੜਕ ਰੁੜ ਗਈਆਂ। ਤੇ ਆ ਸਾਹਮਣੇ ਚੰਨਣਪੁਰ ਦਾ ਏਰੀਆ ਤੇ ਚੰਨਣਪੁਰ ਵੱਲ ਦੇਖ ਲਓ ਕਿੰਨਾ ਮੀਂਹ ਪੈ ਰਿਹਾ ਆ। ਪੂਰਾ ਪੂਰਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਆ।
ਬੁਰਾ ਹਾਲ ਆ ਦੇਖੋ ਸਾਰੇ ਪਾਸੇ।
ਤੇ ਸਾਡੀ ਬਈ ਵੀ ਜਿਹੜੀ ਉਹ ਅੱਧ ਤੋਂ ਜ਼ਿਆਦਾ ਅੱਗੇ ਆ ਗਈ ਆ, ਦਸ ਬਾਰਾਂ ਖੇਤ ਅੰਦਰ ਆ ਚੁੱਕੀ ਹੈ ਬਈ। ਸੋ ਇੱਕ ਹੀ ਰਿਕੁਐਸਟ ਆ ਬਾਈ, ਸਾਰੇ ਧਿਆਨ ਰੱਖੋ, ਧਿਆਨ ਰੱਖੋ ਆਪਣਾ ਤੇ ਜਿੰਨਾ ਹੋ ਸਕੇ ਸੇਫ ਰਹੋ, ਤੇ ਕਿਉਂਕਿ ਹੜ੍ਹ ਆਉਣ ਦਾ ਖਤਰਾ ਹੋ ਚੁੱਕਾ ਆ ਆਪਣੇ ਏਰੀਏ 'ਚ। Thank you.
ਹਾਂਜੀ, ਇਸ ਵੇਲੇ ਜਿਹੜਾ ਨਾ ਆਪਣੇ ਜਲੰਧਰ ਤੋਂ ਆਈਦਾ ਆ, ਆਪਣੇ ਸੰਸਾਰਪੁਰ ਧੀਣਾ ਲੰਘ ਕੇ, ਖੇੜਾ ਲੰਘ ਕੇ, ਜਮਸ਼ੇਰ ਲੰਘ ਕੇ ਤੇ ਫੇਰ ਆਪਣੇ ਆ ਜਾਂਦਾ ਪਿੰਡ ਦੀਵਾਲੀ। ਦੀਵਾਲੀ ਤੋਂ ਬਾਅਦ ਜਿਹੜਾ ਪੁਲ ਆ ਤੇ ਪੁਲ ਤੋਂ ਬਾਅਦ ਕੰਗਣੀਵਾਲ ਆਉਂਦਾ ਆ, ਕੰਗਣੀਵਾਲ ਤੋਂ ਅੱਗੇ ਜੰਡਿਆਲਾ ਆਉਂਦਾ, ਉਧਰ ਨੂੰ ਨੂਰਮਹਿਲ ਸਾਈਡ ਨੂੰ, ਬਡਾਲੇ ਸਾਈਡ ਨੂੰ, ਜੰਡਿਆਲੇ ਸਾਈਡ ਨੂੰ, ਉਧਰ ਨੂੰ ਨਿਕਲਦੇ ਆਪਾਂ। ਤੇ ਉੱਥੇ ਇਸ ਵੇਲੇ ਆ ਦੇਖੋ ਜੀ, ਆ ਜਿਹੜਾ ਪੁਲ।